ਇਹ ਕੋ ਐਸਜੀਪੀਸੀ ਸਾਡੀ ਸਾਰੀ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ ਜਿਹੜੀ ਸਾਡੇ ਬਜ਼ੁਰਗਾਂ ਦੇ ਖੂਨ ਵਿੱਚੋਂ ਪੈਦਾ ਹੋਈ ਹੈ ਸੀਨੇ ਦੀ ਮੱਝ ਦੀ ਖੁਰਾਕ ਇਸ ਸੰਸਥਾ ਨੂੰ ਸਾਡੇ ਬਜ਼ੁਰਗਾਂ ਨੇ ਪਾਈ ਔਰ ਇਹਦੇ ਇਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਸਿੱਖ ਪਾਰਲੀਮੈਂਟ ਦਾ ਫਰਜ਼ ਬੰਦਾ ਹੈ ਕਿ ਜੇ ਕਿਤੇ ਕੌਮ ਦੇ ਵਿੱਚ ਕੋਈ ਦੁਬਦਾ ਪੈ ਜੇ ਜੇ ਕੋਈ ਪੰਥਕ ਮਸਲੇ ਆਉਣ ਤੇ ਉਹ ਸਿਰ ਜੋੜ ਕੇ ਬੈਠ ਕੇ ਤਾਂ ਉਹਦਾ ਹੱਲ ਕੱਢਣ ਪਿਛਲੇ ਸਮੇਂ ਦੇ ਵਿੱਚ 2 ਦਸੰਬਰ ਨੂੰ 2024 ਨੂੰ ਜਿਹੜਾ ਮਸਲੇ ਜਿਹੜਾ ਸ਼੍ਰੀ ਅਕਾਤਰ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ ਉਹਨਾਂ ਫੈਸਲਿਆਂ ਦੇ ਅਨੁਸਾਰ ਸਾਡੇ ਕੌਮ ਦੇ ਵਿੱਚ ਇੱਕ ਬੜੀ ਰਾਹਤ ਹੋਈ ਸੀ ਬੜਾ ਹੀ ਸੁਖ ਪਿਆ ਸੀਗਾ ਕਿ ਹੁਣ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਵੀ ਇਕੱਠੀ ਹੋ ਜਾਏਗੀ ਤੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਜਿਹੜੀ ਹੈ ਉਹਦੀ ਵੀ ਛੇਤੀ ਚੋਣ ਹੋਵੇਗੀ ਤੇ ਅਸੀਂ ਸੁਖ ਦਾ ਸਾਹ ਲਵਾਂਗੇ ਪਰ ਅਫਸੋਸ ਹੈ ਕਿ ਉਹਨਾਂ ਫੈਸਲਿਆਂ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਜੀ ਅਸਤੀਫਾ ਦੇ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਉਸ ਨੂੰ ਚੈਲੰਜ ਕਰ ਦਿੱਤਾ ਸ਼੍ਰੀ ਅਕਾਲਤਾਬ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਲੱਗੀ ਸਿਧਾਂਤਿਕ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਇਆ ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਸ ਤੋਂ ਬਾਅਦ ਐਸੀਆਂ ਘਟਨਾਵਾਂ ਹੋਈਆਂ ਕਿ ਸਾਡੇ ਸਿੰਘ ਸਾਹਿਬਾਨਾ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਵਿੱਚ ਉਹਨਾਂ ਨੂੰ ਬਿਨਾਂ ਨਿਯਮਾਂ ਤੋਂ ਕੇ ਅਨੁਸਾਰਤਕ ਢੰਗ ਦੇ ਨਾਲ ਬੇਨਿਜ਼ਮੀਆਂ ਕਰਦਿਆਂ ਹੋਇਆਂ ਸਿੰਘ ਸਾਹਿਬਾਨਾਂ ਨੂੰ ਫਾਰਕ ਕਰ ਦਿੱਤਾ ਔਰ ਇੱਥੋਂ ਤੱਕ ਕਿ ਅਸ਼ਲੀਲ ਪਾਸ਼ਾ ਬੋਲ ਕੇ ਮੰਦ ਪਾਗੀ ਜਿਹੜੀ ਘਟਨਾ ਹੋਈ ਕਿ ਉਹਨਾਂ ਨੂੰ ਬਹੁਤ ਹੀ ਕਿਰਦਾਰ ਕੁਸ਼ੀ ਕੀਤੀ ਗਈ ਜਿਹਦੇ ਨਾਲ ਅਸੀਂ ਸਾਰਿਆਂ ਨੇ ਸ਼ੋਮਨੀ ਕਮੇਟੀ ਦੇ ਮੈਂਬਰਾਂ ਨੇ 42 ਮੈਂਬਰਾਂ ਨੇ ਲਿਖ ਕੇ ਮਤਾਨ ਦਾ ਸੀ ਕਿ ਇਹਦਾ ਸਾਰਾ ਜਿਹੜਾ ਇੱਥੇ ਡਿਸਕਸ ਕੀਤਾ ਜਾਵੇ ਵਿਚਾਰ ਚਰਚਾ ਕੀਤੀ ਜਾਵੇ ਤੇ ਜਿਹੜੇ ਮਤੇ ਗੈਰ ਨਿਜਮ ਹੋਏ ਬੇ ਨਿਜਮੀਆਂ ਨ ਹੋਏ ਆ ਉਹਨਾਂ ਨੂੰ ਰੱਦ ਕੀਤੇ ਜਾਣ ਉਹ ਮੰਨਨ ਦੀ ਬਜਾਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਗਾ ਸਾਨੂੰ ਜਲੀਲ ਕੀਤਾ ਉੱਥੇ ਕੋਈ ਮੰਨਿਆ ਨਹੀਂ ਗਿਆ ਅਸੀਂ ਮੰਗ ਕੀਤੀ ਸੀ ਵੀ ਇਹਨੂੰ ਵਿਚਾਰਿਆ ਜਾਵੇ ਫਿਰ ਕਿਉਂਕਿ ਸਾਡੇ ਨਿਜਮਾ ਵਿੱਚ ਐਕਟ ਵਿੱਚ ਲਿਖਿਆ ਹੋਇਆ ਕਿ ਜੇ ਤੁਹਾਡਾ ਕੋਈ ਮਸਲਾ ਵਿਚਾਰਨਾ ਹੋਵੇ ਤੇ ਵਿਸ਼ੇਸ਼ اجلاس ਬੁਲਾਇਆ ਜਾ ਸਕਦਾ ਹੈ ਜਨਰਲ ਇਜਲਾਸ ਹੁਣ ਵਿਸ਼ੇਸ਼ ਜਨਰਲ ਇਜਲਾਸ ਬੁਲਾਉਣ ਵਾਸਤੇ 3 ਮਹੀਨੇ ਚਾਹੀਦੇ ਸੀ ਕਿਉਂਕਿ ਜਨਰਲ ਇਜਲਾਸ ਜਿਹੜਾ ਇੱਕ ਵਾਰੀ ਹੋ ਜੇ ਉਹ ਤੋਂ 3 ਮਹੀਨੇ ਤੋਂ ਪਹਿਲਾਂ ਨਹੀਂ ਬੁਲਾਇਆ ਜਾ ਸਕਦਾ ਉਹਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਉਹ ਮਸਲੇ ਆ ਤੋਂ ਬਾਅਦ ਹੋਰ ਮਸਲੇ ਪੈਦਾ ਹੋ ਗਏ ਐਸੇ ਵੇਲੇ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਕਲੇਸ਼ ਸ਼ੁਰੂ ਹੋ ਗਿਆ ਹੈ ਔਰ ਬੇਨਿਜ਼ਮੀ ਅੱਜ ਵੀ ਹੋ ਰਹੀ ਹੈ ਮर्याਦਾ ਦਾ ਨੁਕਸਾਨ ਹੋ ਰਿਹਾ ਹੈ ਜੇ ਨਾ ਸਾਡੇ ਸ਼੍ਰੀ ਅਕਾਲ ਤਾ ਸਭ ਦੀ ਸਰਬੋਚਤਾ ਨੂੰ ਢਾਹ ਨਾ ਕਰੀਏ ਸੋ ਉਹਨੂੰ ਬਚਾਉਣ ਦੇ ਖਾਤਰ ਜਿਹੜਾ ਤਾਰੋ-ਤਾਰ ਹੋ ਰਿਹਾ ਹੈ ਤਾਰ-ਤਾਰ ਹੋ ਰਿਹਾ ਹੈ ਉਹਨੂੰ ਇਕਤਾ ਵਿੱਚ ਲਿਆਉਣ ਲਈ ਇੱਕ ਸੁਰਤਾ ਵਿੱਚ ਲਿਆਉਣ ਲਈ ਅਸੀਂ ਬੇਨਤੀ ਕਰਨ ਵਾਸਤੇ ਅੱਜ ਇਕੱਠੇ ਹੋਏ ਆ ਮੈਂਬਰ ਕਿ ਸਾਡੇ ਐਕਟ ਵਿੱਚ ਲਿਖਿਆ ਹੋਇਆ ਕਿ 10 ਮੈਂਬਰ ਕੋਈ ਵੀ ਬੇਨਤੀ ਕਰਕੇ ਉਹ ਜਨਰਲ ਇਜਲਾਸ ਦੀ ਬੁਲਾਉਣ ਲਈ ਫਰਿਆਦ ਕਰ ਸਕਦਾ ਹੈ ਸੋ 30 ਮੈਂਬਰਾਂ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਅਸੀਂ ਕਿਉਂਕਿ 42 ਮੈਂਬਰਾਂ ਲੈ ਕੇ ਦਿੱਤਾ ਸੀਗਾ ਅਸੀਂ ਹੁਣ ਅੱਜ ਬੇਨਤੀ ਕੀਤੀ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਸੱਦਿਆ ਜਾਵੇ ਤਾਂ ਜੋ ਵਿਸ਼ੇਸ਼ ਜਨਰਲ ਇਜਲਾਸ ਦੇ ਵਿੱਚ ਇਹ ਸੰਵਾਦ ਜਿਹੜਾ ਕੀਤਾ ਜਾ ਸਕੇ ਤੇ ਕੌਮ ਨੂੰ ਇੱਕ ਸੁਰਤਾ ਵਿੱਚ ਲਿਆਉਣ ਲਈ ਜੋ ਤਾਰ-ਤਾਰ ਹੁੰਦੀ ਪਈ ਆ ਸਾਡੀ ਅਮਰਿਆਦਾਂ ਨੇ ਉਹਨੂੰ ਠੀਕ ਕੀਤਾ ਜਾਵੇ ਤੇ ਉਹ ਉਹਦੇ ਵਾਸਤੇ ਅਸੀਂ ਸਪੈਸ਼ਲ ਵਿਸ਼ੇਸ਼ اجلاس ਪਹਿਲਾਂ ਵੀ ਕਈ ਵਾਰੀ ਬਣਾਇਆ ਗਿਆ ਸ਼ੋਮਣੀ ਕਮੇਟੀ ਜਦੋਂ ਟੁੱਟੀ ਸੀ ਜਦੋਂ ਹਰਿਆਣਾ ਕਮੇਟੀ ਬਣੀ ਉਦੋਂ ਵੀ ਵਿਸ਼ੇਸ਼ اجلاس ਬੁਲਾਇਆ ਗਿਆ ਜਦੋਂ ਪੰਜਾਬ ਸਰਕਾਰ ਨੇ ਇੱਕ ਬੇਨਿਸਮੀ ਕੀਤੀ ਸੀ ਉਸ ਵੇਲੇ ਵੀ ਗੁਰਬਾਨੀ ਦੇ ਸਬੰਧ ਵਿੱਚ ਉਸ ਵੇਲੇ ਵੀ ਵਿਸ਼ੇਸ਼ اجلاس ਬੜਾ ਬਹੁਤ ਵਾਰੀ ਵਿਸ਼ੇਸ਼ اجلاس ਹੋਏ ਆ ਸੋ ਇਸ ਕਰਕੇ ਮੈਂ ਸਮਝੀ ਦੀਆਂ ਕਿ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਸੀਗਾ ਉਹ ਇਹ ਸੀਗਾ ਕਿ ਵਿਸ਼ੇਸ਼ اجلاس ਜਨਰਲ اجلاس ਜਿਹੜਾ ਉਹ ਪ੍ਰਧਾਨ ਸਾਹਿਬ ਬੁਲਾਉਣ ਤਾਂ ਜੋ ਅਸੀਂ ਆਪਣੀ ਉਥੇ ਕੌਮ ਨੂੰ ਕੋਈ ਨਾ ਕੋਈ ਹੱਲ ਕੱਢ ਕੇ ਦੇ ਸਕੀ ਲੱਗ ਰਿਹਾ ਹੈ ਪਰ ਪਰਿਵਾਰਵਾਦ ਨੂੰ ਲੈ ਕੇ ਅਭੀ ਵੀ ਐਸਜੀਪੀਸੀ ਪਰ ਦਬਾਅ ਹੋਗਾ ਗੱਲ ਇੱਥੇ ਪਰਿਵਾਰਵਾਦ ਦੀ ਨਹੀਂ ਇੱਥੇ ਤੇ ਇਹ ਹੈ ਕਿ ਜੇ ਕੋਈ ਸਿਆਸੀ ਤੌਰ ਤੇ ਦਬਾਅ ਪਾ ਰਿਹਾ ਹੈ

विधानसभा ਦੇ ਵਿੱਚ ਜਦੋਂ ਮੁੱਖ ਮੰਤਰੀ ਜੀ ਬੋਲਦੇ ਐ ਜਾਂ ਕੋਈ ਮੰਤਰੀ ਬੋਲਦੇ ਐ ਜਾਂ ਕੋਈ ਕਾਰਵਾਈ ਹੁੰਦੀ ਐ ਉਹ ਲੱਗਦਾ ਹੀ ਨਹੀਂ ਕਿ ਵਿਧਾਨ ਸਭਾ ਦੀ ਜਿਹੜੀ ਇਹ ਮर्यादा ਉਹਦੀ ਪਾਲਣਾ ਕੀਤੀ ਜਾ ਰਹੀ ਹੈ ਬਸ ਮੇਤ ਤੋਂ ਵੱਧ ਕੀ ਕਰੇ ਅਗਰ ਬਾਤ ਕੀ ਜਾਏ ਮੰਤਰੀ ਨੂੰ ਇਹ ਬੋਲਿਆ ਕਿ ਜੋ ਗ੍ਰਹਿ ਮੰਤਰੀ ਹੈ ਦੇਸ਼ ਕੇ ਹਮਿਸ਼ਾ ਉਹ ਤੋਂ ਧੜੀ ਪਾ ਰਹੇ ਤਾਂ ਹਮ ਤੇ ਚਲ ਇਹ ਜਵਾਬ ਉਨ੍ਹਾਂ ਕੋਲੋਂ ਲਓ ਨਾ ਮੈਂ ਕਿਉਂ ਦੇਣਾ ਕਿਸੇ ਦਾ ਜਵਾਬ ਅਗਰ ਬਾਤ ਕੀ ਜਾਏ ਮੀਰੀटिया ਦੀ ਗ੍ਰਿਫਤਾਰੀ ਕੋਲੋਂ ਕਿ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਗ੍ਰਿਫਤਾਰੀ ਕੀਤੀ ਹੈ ਜੇ ਕੋਈ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜੇ ਰੰਜਿਸ਼ ਹੈ ਤਾਂ ਕੇਵਲ ਤੇ ਕੇਵਲ ਉਹਨੂੰ ਕਹਿੰਦੇ ਵਿਰੋਧਤਾ ਕਰਕੇ ਕਰਨੀ ਹੈ ਫਿਰ ਮਾਰੀ ਲੱਗਦਾ ਹੈ ਕਿ ਰੰਜਿਸ਼ ਕੇ ਤਹਿਤ ਹੀ ਹਿੰਦ ਪਰ ਗ੍ਰਿਫਤਾਰੀ ਪੜੀ ਹੈ ਮੈਂ ਨਹੀਂ ਕਹਿ ਸਕਦਾ